ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਮਾਮਲੇ 'ਚ ਫਰੀਦਕੋਟ ਅਦਾਲਤ ਵੱਲੋਂ ਲਾਰੇਂਸ ਬਿਸ਼ਨੋਈ ਨੂੰ ਬਰੀ ਕਰ ਦਿੱਤਾ ਹੈ। ਜੀ ਹਾਂ, ਬਰੀ ਕਰ ਦਿੱਤਾ ਹੈ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਸਾਲ 'ਚ ਲਾਰੇਂਸ ਬਿਸ਼ਨੋਈ ਖਿਲਾਫ ਕੋਟਕਪੂਰਾ ਸਿਟੀ ਅੰਦਰ ਦਰਜ ਇੱਕ ਫਿਰੌਤੀ ਮਾਮਲੇ ਦੀ ਸੁਣਵਾਈ ਤੋਂ ਬਾਅਦ ਅਦਾਲਤ ਵੱਲੋਂ ਆਰੋਪੀ ਲਾਰੇਂਸ ਬਿਸ਼ਨੋਈ ਨੂੰ ਬਰੀ ਕਰਨ ਦਾ ਫੈਸਲਾ ਸੁਣਾਇਆ ਗਿਆ ਹੈ। ਦੱਸ ਦਈਏ ਕਿ ਜਾਣਕਾਰੀ ਮੁਤਾਬਕ ਕੋਟਕਪੂਰਾ ਦੇ ਇੱਕ ਵਪਾਰੀ ਨੂੰ WhatsApp ਤੇ ਇੱਕ ਕਾਲ ਕਰਕੇ ਆਪਣੇ ਆਪ ਨੂੰ ਗੋਲਡੀ ਬਰਾੜ ਦੱਸ ਕੇ ਲਾਰੇਂਸ ਬਿਸ਼ਨੋਈ ਲਈ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗ ਕੀਤੀ ਸੀ ਅਤੇ ਉਸ ਦੀ ਡਿਮਾਂਡ ਪੂਰੀ ਨਾ ਕਰਨ ਦੀ ਸੂਰਤ 'ਚ ਵਪਾਰੀ ਦੇ ਪਰਿਵਾਰ ਨੂੰ ਜਾਨੀ ਨੁਕਸਾਨ ਪਹੁੰਚਾਉਣ ਦੀ ਧਮਕੀ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਕੋਟਕਪੂਰਾ ਸਿਟੀ ਅੰਦਰ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਲਾਰੇਂਸ ਬਿਸ਼ਨੋਈ ਖਿਲਾਫ ਮਾਮਲਾ ਦਰਜ ਕੀਤਾ ਗਿਆ ਅਤੇ ਇਸ ਇੱਕ ਕੇਸ ਸਬੰਧ 'ਚ ਲਾਰੇਂਸ ਬਿਸ਼ਨੋਈ ਨੂੰ ਜਦ ਪੰਜਾਬ ਲਿਆਂਦਾ ਗਿਆ ਤਾਂ ਫਰੀਦਕੋਟ ਪੁਲਿਸ ਵੱਲੋਂ ਉਕਤ ਫਿਰੌਤੀ ਮਾਮਲੇ 'ਚ ਲਾਰੇਂਸ ਦੀ ਗ੍ਰਿਫਤਾਰੀ ਪਾ ਕੇ ਉਸ ਨੂੰ ਫਰੀਦਕੋਟ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਦਕਿ ਬਾਅਦ 'ਚ ਵੀਡੀਓ ਕਾਨਫਰੈਂਸਿੰਗ ਦੁਆਰਾ ਉਸ ਦੀ ਪੇਸ਼ੀ ਹੁੰਦੀ ਰਹੀ। ਇਸ ਸੰਬੰਧ ਦੇ ਵਿੱਚ ਲਾਰੇਂਸ ਬਿਸ਼ਨੋਈ ਦੇ ਵਕੀਲ ਅਮਿਤ ਮਿੱਤਲ ਨੇ ਕੀ ਦੱਸਿਆ, ਤੁਸੀਂ ਸੁਣ ਸਕਦੇ ਹੋ।
ਇਹਦੇ ਵਿੱਚ ਲਾਰੈਂਸ ਬਿਸ਼ਨੋਈ ਤੇ ਜਿਹੜਾ ਹੈ ਫਿਰੌਤੀ ਮੰਗਣ ਦਾ ਕੇਸ ਸੀਗਾ ਵੀ ਉਹਨੇ ਆਪਦੇ ਦੋਸਤ ਗੋਲਡੀ ਬਰਾੜ ਤੋਂ ਫਿਰੌਤੀ ਮੰਗਵਾਈ ਹੈ ਕਿਸੇ ਦੁਕਾਨਦਾਰ ਤੋਂ ਕੋਟਕਪੂਰੇ ਦੇ ਤੋਂ। ਸਿਟੀ ਕੋਟਕਪੂਰੇ ਦਾ ਇਹ ਮਾਮਲਾ ਸੀ, ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਬਰੀ ਕੀਤਾ ਗਿਆ। ਕੰਪਲੇਂਟ ਇਹ ਸੀਗਾ ਵੀ WhatsApp ਤੇ ਕਾਲ ਆਈ ਹੈ ਬੰਦੇ ਨੂੰ ਵੀ ਮੈਂ ਲਾਰੈਂਸ ਬਿਸ਼ਨੋਈ ਗੈਂਗ ਦਾ ਬੋਲਦਾ ਬੰਦਾ, ਤੇ ਲਾਰੈਂਸ ਬਿਸ਼ਨੋਈ ਨੇ ਪੰਜਾਹ ਲੱਖ ਰੁਪਈਆ ਫਿਰੌਤੀ ਮੰਗੀ ਹੈ ਤੇ ਉਹ ਫਿਰੌਤੀ ਦਾ ਕੇਸ ਹੈ ਜਿਹੜਾ ਦਰਜ ਹੋਇਆ ਸੀ। ਉਹਦੇ ਅਦਾਲਤ ਨੇ ਇਸ 'ਚ ਪ੍ਰੋਸੀਕਿਊਸ਼ਨ ਆਪਦਾ ਕੇਸ ਨਹੀਂ ਪ੍ਰੂਵ ਕਰ ਸਕੀ, ਜਿਹਦੇ ਕਰਕੇ ਤੇ ਸਾਡੀਆਂ ਦਲੀਲਾਂ ਨੂੰ ਸੁਣਦੇ ਹੋਏ ਮਾਨਯੋਗ ਅਦਾਲਤ ਨੇ ਲਾਰੈਂਸ ਬਿਸ਼ਨੋਈ ਨੂੰ ਬਰੀ ਕਰ ਦਿੱਤਾ। ਕੱਲ੍ਹ ਅਠਾਈ ਤਰੀਕ ਨੂੰ ਬਰੀ ਕੀਤਾ। ਇਹਦੇ ਇਕੱਲਾ ਲਾਰੈਂਸ ਬਿਸ਼ਨੋਈ ਸੀ, ਹੋਰ ਕੋਈ ਆਰੋਪੀ ਨਹੀਂ ਸੀ। ਹਾਂ, ਲਾਰੈਂਸ ਬਿਸ਼ਨੋਈ ਨੂੰ ਫਰੀਦਕੋਟ ਅਦਾਲਤ 'ਚ ਪੇਸ਼ ਵੀ ਕੀਤਾ ਗਿਆ ਸੀ। ਐਦੂ ਬਾਅਦ ਵੀਡੀਓ ਕਾਨਫਰੈਂਸਿੰਗ ਰਾਹੀਂ ਉਹਦੀ ਹਾਜ਼ਰੀ ਲੱਗਦੀ ਸੀ, ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੁੰਦਾ ਸੀ।
ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਮਾਮਲੇ 'ਚ ਫਰੀਦਕੋਟ ਅਦਾਲਤ ਵੱਲੋਂ ਲਾਰੇਂਸ ਬਿਸ਼ਨੋਈ ਨੂੰ ਬਰੀ ਕਰ ਦਿੱਤਾ ਹੈ। ਜੀ ਹਾਂ, ਬਰੀ ਕਰ ਦਿੱਤਾ ਹੈ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਸਾਲ 'ਚ ਲਾਰੇਂਸ ਬਿਸ਼ਨੋਈ ਖਿਲਾਫ ਕੋਟਕਪੂਰਾ ਸਿਟੀ ਅੰਦਰ ਦਰਜ ਇੱਕ ਫਿਰੌਤੀ ਮਾਮਲੇ ਦੀ ਸੁਣਵਾਈ ਤੋਂ ਬਾਅਦ ਅਦਾਲਤ ਵੱਲੋਂ ਆਰੋਪੀ ਲਾਰੇਂਸ ਬਿਸ਼ਨੋਈ ਨੂੰ ਬਰੀ ਕਰਨ ਦਾ ਫੈਸਲਾ ਸੁਣਾਇਆ ਗਿਆ ਹੈ। ਦੱਸ ਦਈਏ ਕਿ ਜਾਣਕਾਰੀ ਮੁਤਾਬਕ ਕੋਟਕਪੂਰਾ ਦੇ ਇੱਕ ਵਪਾਰੀ ਨੂੰ WhatsApp ਤੇ ਇੱਕ ਕਾਲ ਕਰਕੇ ਆਪਣੇ ਆਪ ਨੂੰ ਗੋਲਡੀ ਬਰਾੜ ਦੱਸ ਕੇ ਲਾਰੇਂਸ ਬਿਸ਼ਨੋਈ ਲਈ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗ ਕੀਤੀ ਸੀ ਅਤੇ ਉਸ ਦੀ ਡਿਮਾਂਡ ਪੂਰੀ ਨਾ ਕਰਨ ਦੀ ਸੂਰਤ 'ਚ ਵਪਾਰੀ ਦੇ ਪਰਿਵਾਰ ਨੂੰ ਜਾਨੀ ਨੁਕਸਾਨ ਪਹੁੰਚਾਉਣ ਦੀ ਧਮਕੀ ਦਿੱਤੀ ਗਈ ਸੀ, ਜਿਸ ਨੂੰ ਲੈ ਕੇ ਕੋਟਕਪੂਰਾ ਸਿਟੀ ਅੰਦਰ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਲਾਰੇਂਸ ਬਿਸ਼ਨੋਈ ਖਿਲਾਫ ਮਾਮਲਾ ਦਰਜ ਕੀਤਾ ਗਿਆ ਅਤੇ ਇਸ ਇੱਕ ਕੇਸ ਸਬੰਧ 'ਚ ਲਾਰੈਂਸ ਬਿਸ਼ਨੋਈ ਨੂੰ ਜਦ ਪੰਜਾਬ ਲਿਆਂਦਾ ਗਿਆ ਤਾਂ ਫਰੀਦਕੋਟ ਪੁਲਿਸ ਵੱਲੋਂ ਉਕਤ ਫਿਰੌਤੀ ਮਾਮਲੇ 'ਚ ਲਾਰੈਂਸ ਦੀ ਗ੍ਰਿਫਤਾਰੀ ਪਾ ਕੇ ਉਸ ਨੂੰ ਫਰੀਦਕੋਟ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਦਕਿ ਬਾਅਦ 'ਚ ਵੀਡੀਓ ਕਾਨਫਰੈਂਸਿੰਗ ਦੁਆਰਾ ਉਸ ਦੀ ਪੇਸ਼ੀ ਹੁੰਦੀ ਰਹੀ। ਇਸ ਸੰਬੰਧ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਵਕੀਲ ਅਮਿਤ ਮਿੱਤਲ ਨੇ ਕੀ ਦੱਸਿਆ, ਤੁਸੀਂ ਸੁਣ ਸਕਦੇ ਹੋ।
ਇਹਦੇ ਵਿੱਚ ਲਾਰੈਂਸ ਬਿਸ਼ਨੋਈ ਤੇ ਜਿਹੜਾ ਹੈ ਫਿਰੌਤੀ ਮੰਗਣ ਦਾ ਕੇਸ ਸੀਗਾ ਵੀ ਉਹਨੇ ਆਪਦੇ ਦੋਸਤ ਗੋਲਡੀ ਬਰਾੜ ਤੋਂ ਫਿਰੌਤੀ ਮੰਗਵਾਈ ਹੈ ਕਿਸੇ ਦੁਕਾਨਦਾਰ ਤੋਂ ਕੋਟਕਪੂਰੇ ਦੇ ਤੋਂ। ਸਿਟੀ ਕੋਟਕਪੂਰੇ ਦਾ ਇਹ ਮਾਮਲਾ ਸੀ, ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਬਰੀ ਕੀਤਾ ਗਿਆ। ਕੰਪਲੇਂਟ ਇਹ ਸੀਗਾ ਵੀ WhatsApp ਤੇ ਕਾਲ ਆਈ ਹੈ ਬੰਦੇ ਨੂੰ ਵੀ ਮੈਂ ਲਾਰੈਂਸ ਬਿਸ਼ਨੋਈ ਦੀ ਗੈਂਗ ਦਾ ਬੋਲਦਾ ਬੰਦਾ, ਤੇ ਲਾਰੈਂਸ ਬਿਸ਼ਨੋਈ ਨੇ ਪੰਜਾਹ ਲੱਖ ਰੁਪਈਆ ਫਿਰੌਤੀ ਮੰਗੀ ਹੈ ਤੇ ਉਹ ਫਿਰੌਤੀ ਦਾ ਕੇਸ ਹੈ ਜਿਹੜਾ ਦਰਜ ਹੋਇਆ ਸੀ। ਉਹਦੇ ਅਦਾਲਤ ਨੇ ਇਸ 'ਚ ਪ੍ਰੋਸੀਕਿਊਸ਼ਨ ਆਪਦਾ ਕੇਸ ਨਹੀਂ ਪ੍ਰੂਵ ਕਰ ਸਕੀ, ਜਿਹਦੇ ਕਰਕੇ ਤੇ ਸਾਡੀਆਂ ਦਲੀਲਾਂ ਨੂੰ ਸੁਣਦੇ ਹੋਏ ਮਾਨਯੋਗ ਅਦਾਲਤ ਨੇ ਲਾਰੈਂਸ ਬਿਸ਼ਨੋਈ ਨੂੰ ਬਰੀ ਕਰ ਦਿੱਤਾ। ਕੱਲ ਅਠਾਈ ਤਰੀਕ ਨੂੰ ਬਰੀ ਕੀਤਾ। ਇਹਦੇ ਇਕੱਲਾ ਲਾਰੈਂਸ ਬਿਸ਼ਨੋਈ ਸੀ, ਹੋਰ ਕੋਈ ਆਰੋਪੀ ਨਹੀਂ ਸੀ। ਹਾਂ, ਲਾਰੈਂਸ ਬਿਸ਼ਨੋਈ ਨੂੰ ਫਰੀਦਕੋਟ ਅਦਾਲਤ 'ਚ ਪੇਸ਼ ਵੀ ਕੀਤਾ ਗਿਆ ਸੀ। ਐਦੂ ਬਾਅਦ ਵੀਡੀਓ ਕਾਨਫਰੈਂਸਿੰਗ ਰਾਹੀਂ ਉਹਦੀ ਹਾਜ਼ਰੀ ਲੱਗਦੀ ਸੀ, ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੁੰਦਾ ਸੀ।